ਮਾਮਲਾ ਅੰਮ੍ਰਿਤਸਰ ਦੇ ਪੁਲਿਸ ਚੌਂਕੀ ਫੈਜ਼ਪੁਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਚਿੱਟੇ ਦੇ ਕੇਸ ਵਿੱਚ ਫੜੇ ਗਏ ਨੌਜਵਾਨ ਦੀ ਪੁਲਿਸ ਚੌਂਕੀ ਵਿੱਚ ਮੌਤ ਹੋਣ ਨਾਲ ਪਰਿਵਾਰਕ ਮੈਂਬਰਾਂ ਵੱਲੋਂ ਰੋਸ ਪ੍ਰਦਰਸ਼ਨ ਕਰਕੇ ਧਰਨਾ ਲਗਾਇਆ ਗਿਆ ਅਤੇ ਪੁਲਿਸ ਤੇ ਨੌਜਵਾਨ ਦੀ ਕੁੱਟਮਾਰ ਕਰਨ ਤੇ ਮੌਤ ਹੋਣ ਦੇ ਆਰੋਪ ਵੀ ਲਗਾਏ ਹਨ। ਇਸੇ ਸੰਬੰਧੀ ਗੱਲਬਾਤ ਕਰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਕਿਸੇ ਵੀ ਚਿੱਟੇ ਦੇ ਕਾਰੋਬਾਰ ਵਿੱਚ ਸ਼ਮੂਲੀਅਤ ਨਹੀਂ ਹੈ, ਪਰ ਪੁਲਿਸ ਵੱਲੋਂ ਜਾਣਬੁੱਝ ਕੇ ਘਰੋਂ ਚੁੱਕ ਕੇ ਉਸ ਨੂੰ ਚੌਂਕੀ ਵਿੱਚ ਕੁੱਟਮਾਰ ਕੀਤੀ ਗਈ, ਜਿਸ ਨਾਲ ਉਸ ਦੀ ਮੌਤ ਹੋ ਗਈ ਅਤੇ ਸਾਡੇ ਵੱਲੋਂ ਰੋਸ ਪ੍ਰਦਰਸ਼ਨ ਕਰਦਿਆਂ ਧਰਨਾ ਲਗਾ ਕੇ ਪੁਲਿਸ ਦੇ ਆਲਾ ਅਧਿਕਾਰੀਆਂ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਦੋਸ਼ੀ ਪੁਲਿਸ ਅਧਿਕਾਰੀਆਂ ਦੇ ਉੱਪਰ ਬਣਦੀ ਕਾਰਵਾਈ ਦੀ ਮੰਗ ਵੀ ਕੀਤੀ। ਇਸੇ ਸੰਬੰਧੀ ਗੱਲਬਾਤ ਕਰਦੇ ਹੋਏ ਏਸੀਪੀ ਰੇਸ਼ਮ ਭੋਲਾ ਨੇ ਦੱਸਿਆ ਕਿ ਇੱਕ ਨੌਜਵਾਨ ਜਿਸ ਦੀ ਪੁਲਿਸ ਚੌਂਕੀ ਵਿੱਚ ਤਬੀਅਤ ਖਰਾਬ ਹੋਣ ਤੇ ਮਾਮਲੇ ਤੇ ਚੱਲਦਿਆਂ ਗੁਰੂ ਨਾਨਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿਸ ਦੀ ਮੌਤ ਹੋ ਗਈ। ਜਿਸ ਦੇ ਪਰਿਵਾਰ ਵੱਲੋਂ ਲਗਾਏ ਗਏ ਧਰਨੇ ਸੰਬੰਧੀ ਪਰਿਵਾਰ ਨੂੰ ਨਿਰਪੱਖ ਜਾਂਚ ਦਾ ਭਰੋਸਾ ਦਿੱਤਾ ਹੈ ਤੇ ਧਰਨਾ ਚੁੱਕਿਆ ਗਿਆ ਹੈ।
ਮੈਂ ਕੀ ਗੱਲਬਾਤ ਹੋਈ?
ਸਾਡੇ ਬੇਟੇ ਨੂੰ ਚੁੱਕ ਲਿਆਏ ਬੁੱਧਵਾਰ ਨੂੰ, ਘਰੋਂ ਵੀ ਕੁੱਟਦੇ ਲਿਆਏ ਆਏ, ਘਰ ਵੀ ਨਾ ਇੱਥੇ ਵੀ ਆਣ ਕੇ ਕੁੱਟਿਆ, ਚੌਂਕੀ 'ਚ ਵੀ ਕੁੱਟਿਆ। ਅੱਜ ਇਹਦਾ ਮਾਰ ਮਾਰ ਕੇ ਨਾ ਮਾਰ ਕੇ ਤੇ ਸਾਡੇ ਬੱਚੇ ਨੂੰ ਇਹਨਾਂ ਨੇ।
ਕਿਹੜਾ ਥਾਣਾ, ਕਿਹੜਾ ਇਲਾਕਾ?
ਸਾਡੀ ਨਵੀਂ ਆਬਾਦੀ ਫੈਜ਼ਪੁਰਾ।
ਥਾਣਾ ਕਿਹੜਾ?
ਇਹ ਮਜੀਠਾ ਰੋਡ ਥਾਣਾ ਪੈਂਦਾ ਵਾ।
ਪੁਲਿਸ ਨੇ ਘਰੋਂ ਚੱਕਿਆ ਸੀ ਮੁੰਡਾ?
ਘਰੋਂ ਚੱਕਿਆ ਵਾ, ਘਰੋਂ ਚੱਕਿਆ ਕਿ ਸਾਡੇ ਦੋ ਬੇਟੇ ਨਾ ਘਰੋਂ ਘਰ ਕੀਤੇ ਆ, ਇਹਨੂੰ ਚੁੱਕ ਲਿਆਏ, ਇਹਨੂੰ ਆਣ ਕੇ ਇਹਨਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਵਾ।
ਕਸੂਰ ਕੀ ਸੀ ਉਹਦਾ?
ਕੋਈ ਕਸੂਰ ਨਹੀਂ, ਕੋਈ ਕਸੂਰ ਨਹੀਂ, ਨਜਾਇਜ਼ ਚੁੱਕ ਕੇ ਲਿਆਏ ਉਹਨੂੰ।
ਜਦੋਂ ਘਰੋਂ ਚੱਕਿਆ, ਤੁਸੀਂ ਪੁੱਛਿਆ ਨਹੀਂ ਕਸੂਰ ਕੀ?
ਅਸੀਂ ਘਰ ਨਹੀਂ ਆਏ, ਅਸੀਂ ਤਾਂ ਕੋਠੀਆਂ 'ਚ ਕੰਮ ਕਰਦੇ ਹਾਂ, ਅਸੀਂ ਤਾਂ ਕੋਠੀਆਂ 'ਚ ਕੰਮ ਕਰ, ਸਾਨੂੰ ਪਤਾ ਵੀ ਨਹੀਂਗਾ ਵੀ ਚੁੱਕਿਆ। ਇਕੱਲਾ ਬੇਟਾ ਘਰ ਸੀਗਾ।
ਕਿੰਨੀ ਉਮਰ ਸੀ ਮੁੰਡੇ ਦੀ?
30 ਸਾਲ।
ਕੀ ਕੰਮ ਕਾਰ ਕਰਦਾ ਸੀ ਤੇ?
ਰੰਗ ਦਾ ਕੰਮ ਕਰਦਾ ਸੀ।
ਤੇ ਹੁਣ ਕੀ ਕਹਿੰਦੀ ਪੁਲਿਸ?
ਪੁਲਿਸ ਨੇ ਕੁਛ ਨਹੀਂ ਹਜੇ ਕਿਹਾ, ਬੰਦਾ ਇਹ ਗੱਲਬਾਤ ਕਰ।
ਤੁਹਾਨੂੰ ਕਿਹਨੇ ਕਿਹਾ ਕਿ?
ਇੱਥੋਂ ਹੀ ਫੋਨ ਗਿਆ ਵਾ, ਇੱਥੋਂ ਹੀ ਫੋਨ ਗਿਆ ਵਾ।
ਹੁਣ ਤੁਸੀਂ ਕੀ ਧਰਨਾ ਲਾਇਆ?
ਧਰਨਾ ਲਾਇਆ ਸੀ, ਸਾਨੂੰ ਸਾਰਿਆਂ ਨੂੰ ਇਨਸਾਫ ਚਾਹੀਦਾ ਵਾ।
ਮੇਰਾ ਨਾਮ ਸਮੀਰ।
ਕੀ ਲੱਗਦਾ ਜੀ ਜਿਹੜੇ ਮੁੰਡੇ ਦੀ ਮੌਤ ਹੋਈ?
ਮੇਰਾ ਸਗਾ ਭਰਾ ਵਾ।
ਕੀ ਹੋਇਆ ਕੀ ਹੈ, ਦੱਸੋ।
ਹੋਇਆ ਇਹਨੇ ਕੱਲ ਪਰਸੋਂ ਚੁੱਕ ਕੇ ਲੈ ਕੇ ਆਏ ਆ ਭਰਾ ਨੂੰ। ਉਹਨਾਂ ਦੇ ਘਰਾਂ ਆਣ ਕੇ ਕੁੱਟ ਮਾਰ ਕੀਤੀ, ਇਹਨਾਂ ਪਿਸਤੌਲ ਦੇ ਬੱਟ ਵੀ ਮਾਰੇ ਉਹਦੇ ਇੱਥੇ ਆਹ ਮੁੰਡੇ ਦੇ। ਅੰਦਰ ਵੜ ਕੇ ਚੀਕਾਂ ਦੀ ਆਵਾਜ਼ ਬਾਹਰ ਤੱਕ ਆਈ ਇਹਨਾਂ ਦੀਆਂ।
ਅੱਛਾ।
ਤੇ ਚੌਂਕੀ ਸੁਰੱਖਿਆ ਬਣਾਈ ਨੇ ਤੇ ਮਾਰਨ ਲਈ ਬਣਾਈ ਉਹਨਾਂ ਨੇ।
ਹਾਂ ਹਾਂ ਸਾਨੂੰ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਮੌਤ ਹੋ ਗਈ ਹੈ?
ਸਾਨੂੰ ਉਹਦੇ ਹੈਗੇ ਭਾਈ, ਉਹਨਾਂ ਨੇ ਦੱਸਿਆ ਸੀ ਸਾਨੂੰ।
ਅੱਛਾ।
ਤੁਸੀਂ ਮਿਲੇ ਸੀ ਜਦੋਂ ਅਰੈਸਟ ਕਰਕੇ ਲੈ ਕੇ ਆਈ ਸੀ ਪੁਲਿਸ, ਉਸ ਤੋਂ ਬਾਅਦ ਇੱਥੇ ਆ ਕੇ ਥਾਣੇ 'ਚ ਮਿਲੇ ਆਪਣੇ ਭਰਾ ਨੂੰ?
ਕਦੇ ਨਹੀਂ, ਨਹੀਂ ਮਿਲੇ।
ਮਿਲਣ ਨਹੀਂ ਦਿੱਤਾ ਜਾਂ ਮਿਲਣ ਮਿਲਣ ਨਹੀਂ ਦਿੱਤਾ ਤੁਹਾਨੂੰ?
ਨਾ, ਨਹੀਂ ਮਿਲਣ ਨਹੀਂ ਦਿੱਤਾ। ਹਾਂ।
ਇਹ ਤੇ ਮੁੰਡੇ ਦੀ ਮੌਤ ਹੋ ਗਈ, ਹੁਣ ਇਹਦਾ ਜ਼ਿੰਮੇਵਾਰ ਕੌਣ ਹੈ?
ਪੁਲਿਸ ਹੀ ਆ, ਹੋਰ ਕਿਆ, ਹਾਂ ਥੋੜਾ ਹੋਣਾ, ਪੁਲਿਸ ਹੀ ਆ ਜ਼ਿੰਮੇਵਾਰ।
ਜਿਹੜੇ ਚੁੱਕ ਕੇ ਲੈ ਕੇ ਆਏ?
ਚੁੱਕ ਕੇ ਲੈ ਕੇ ਆਏ ਜਿਹੜੇ।
ਕਿਹੜੇ ਕਾਰਨਾਂ 'ਚ ਚੁੱਕ ਕੇ ਲੈ ਕੇ ਆਏ, ਕੀ ਕਾਰਨ ਸੀ, ਕੀ ਪਰਚਾ ਹੈ?
ਕਹਿੰਦੇ ਚਿੱਟਾ ਵੇਚਦਾ ਵਾ, ਉਹਦੇ ਵਿਚਾਰਾ ਨਸ਼ਾ ਤੱਕ ਨਹੀਂ ਕਰਦਾ।
ਉਹਨੇ ਵੇਚਿਆ ਕਦੀ ਚਿੱਟਾ?
ਨਹੀਂ, ਉਹ ਦਾਰੂ ਤੱਕ ਪੀਂਦਾ ਬਸ।
ਹਾਂ, ਅੱਛਾ, ਕੀ ਮੰਗ ਕਰਦੇ ਇਨਸਾਫ ਦੀ, ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਬਸ।
ਕੀ ਮੰਗ ਆ? ਮੰਗ ਦੇ ਵਿੱਚ ਕੀ ਚਾਹੁੰਦੇ ਹੋ? ਕਾਰਵਾਈ ਹੋਣੀ ਚਾਹੀਦੀ ਹੈ?
ਮੰਗ ਬਸ। ਹਾਂਜੀ।
ਕਾਰਵਾਈ ਹੋਣੀ ਚਾਹੀਦੀ ਹੈ
ਕਾਰਵਾਈ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ ਕਾਰਵਾਈ ਇਹਨਾਂ ਦੇ, ਪੁਲਿਸ ਵਾਲਿਆਂ ਦੇ।
ਪੁਲਿਸ ਵਾਲੇ ਦੇ।
ਧੱਕਾ ਵੀ ਕਰਨ ਦਾ ਅੱਜ ਕੱਲ੍ਹ 100% ਧੱਕਾ ਹੁੰਦਾ ਸਾਰਿਆਂ ਨਾਲ।
ਕਿੰਨੇ ਦਿਨ ਹੋ ਗਏ ਉਹਨਾਂ ਨੂੰ ਇੱਥੇ ਜੇਲੇ ਰੱਖਿਆ ਸੀ ਤੁਹਾਡੇ ਭਰਾ ਨੂੰ, ਕਿੰਨੇ ਦਿਨਾਂ ਤੋਂ?
4 ਦਿਨ ਹੋ ਗਏ ਇਹਨਾਂ ਨੂੰ।
4 ਦਿਨ ਤੋਂ ਇੱਥੇ ਥਾਣੇ ਦੇ ਵਿੱਚ ਹੀ ਰੱਖਿਆ ਸੀ?
ਹਾਂਜੀ, ਥਾਣੇ ਦੇ ਵਿੱਚ ਆ।
ਠੀਕ ਹੈ।
ਤੇ ਥਾਣੇ ਦੇ ਅੰਦਰ ਹੀ ਮੌਤ ਹੋਈ?
ਥਾਣੇ ਦੇ ਅੰਦਰ ਹੀ ਮੌਤ ਹੋਈ।
ਹਾਂਜੀ, ਆਪਣਾ ਨਾਮ?
ਮੇਰਾ ਨਾਮ ਸੁਨੈਣਾ ਸਰ।
ਸਾਹਮਣੇ ਦੇਖ ਕੇ। ਕੀ ਤੁਹਾਡਾ ਕੌਣ ਲੱਗਦਾ ਜੀ?
ਮੇਰਾ ਘਰ ਵਾਲਾ ਹੀ ਸਰ।
ਕਿੰਨੀ ਉਮਰ ਸੀ ਉਹਦੀ?
ਉਹਨਾਂ ਦੀ 30 ਸਾਲ।
ਕਿਹੜੇ ਕੇਸ 'ਚ ਪੁਲਿਸ ਲੈ ਕੇ ਆਈ?
ਸਰ, ਉਹਨਾਂ ਨੂੰ ਨਜਾਇਜ਼ ਲੈ ਕੇ ਆ ਕਿ ਨਸ਼ਾ ਵੇਚਦਾ। ਨਸ਼ਾ ਨਹੀਂ ਉਹ ਵੇਚਦਾ, ਉਹ ਠੀਕ ਘਰੇ ਲੰਮੇ ਪਿਆ, ਨਜਾਇਜ਼ ਚੁੱਕ ਲਿਆਏ। ਮੇਰਾ ਬੇਟਾ ਵੀ ਨਾਲ ਹੀ, ਬੇਟਾ ਇਹਦੇ ਸਾਹਮਣੇ ਕੁੱਟਦਾ ਲਿਆਏ, ਉਹਨੂੰ ਮਾਰਤਾ, ਇਹਨਾਂ ਨੇ ਮਾਰਤਾ।
ਅੱਛਾ, ਹੁਣ ਕੀ ਹੋਇਆ? ਅੰਦਰ ਮੌਤ ਹੋਈ ਹੈ ਜਾਂ ਕੀ ਹੋਇਆ ਵਾ?
ਪਤਾ ਨਹੀਂ ਸਰ, ਸਾਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ ਮੌਤ ਹੋ ਗਈ ਆ।
ਨਹੀਂ, ਅੰਦਰ ਹੀ ਹੋਈ ਥਾਣੇ ਦੇ?
ਹਾਂ, ਥਾਣੇ 'ਚ ਹੀ ਹੋਈ ਆ।
ਥਾਣੇ 'ਚ।
ਆ ਮੇਰਾ ਬੇਟਾ ਇਹਦੇ ਸਾਹਮਣੇ ਨਜਾਇਜ਼ ਉਹਨੂੰ ਚੁੱਕ ਕੇ ਲਿਆਏ ਘਰੋਂ, ਘਰੇ ਵੀ ਕੁੱਟਿਆ, ਕੁੱਟਦੇ ਲਿਆਏ ਇੱਥੇ ਤੱਕ।
ਮੌਤ ਦਾ ਕਦੋਂ ਪਤਾ ਲੱਗਾ ਤੁਹਾਨੂੰ?
ਮੌਤ ਦਾ ਸਾਨੂੰ ਦੱਸਿਆ 2 ਵਜੇ।
ਤੁਸੀਂ ਪਹਿਲਾਂ ਵੀ ਜਦੋਂ ਵਿੱਚ ਮਿਲਣ ਆਏ, ਕਦੇ ਉਹਨੇ ਕਿਹਾ ਵੀ ਮੈਨੂੰ ਜ਼ਿਆਦਾ ਕੁੱਟਦੇ ਆ?
ਹਾਂਜੀ। ਹਾਂ ਸਰ, ਉਹਨੇ ਅੱਜ ਮੈਨੂੰ 9:30 ਵਜੇ ਦੱਸਿਆ, ਮੈਨੂੰ ਬਹੁਤ ਕੁੱਟਿਆ, ਮੇਰੀਆਂ ਲੱਤ ਵੀ ਤੋੜੀ ਆ, ਮੇਰਾ ਦਰਦ ਹੋਣ ਡਈ ਆ, ਮੈਨੂੰ ਦਵਾਈ ਲੈ ਦੇ।
ਕਿਹਦਾ ਨਾਮ ਲਾਉਂਦੇ ਵੀ ਕਿਹਦੇ ਮੁਲਾਜ਼ਮ?
ਸਰ, ਮੁਲਾਜ਼ਮ ਦਾ ਨਾਂ ਨਹੀਂ ਮੈਨੂੰ ਪਤਾ।
ਮਤਲਬ ਅੰਦਰ ਕੁੱਟਿਆ ਥਾਣੇ?
ਹਾਂ, ਅੰਦਰ ਕੁੱਟਿਆ।
ਮੈਂ ਕਿ ਇੱਕ ਹਫ਼ਤਾ ਹੋ ਗਿਆ, ਪੁਲਿਸ ਰਿਮਾਂਡ ਤੇ ਹੀ ਰੱਖਿਆ?
5 ਦਿਨ ਹੋ ਗਏ ਸਰ ਉਹਨੂੰ।
ਕੋਰਟ 'ਚ ਪੇਸ਼ ਕੀਤਾ ਸੀ ਇਹਨਾਂ ਨੇ ਪਹਿਲਾਂ?
ਸਰ, ਕੀਤਾ ਹੀ ਕੱਲ।
ਕੱਲ ਕੋਰਟ 'ਚ ਪੇਸ਼ ਕੀਤਾ।
ਹਾਂਜੀ। ਪਰ ਜੇਲ੍ਹ ਨਹੀਂ ਭੇਜਦੇ ਸੀ ਸਰ।
ਜੇਲ੍ਹ ਨਹੀਂ ਭੇਜਦੇ ਪਏ ਸੀ, ਰਿਮਾਂਡ ਲਿੱਤਾ ਸੀ।
ਹਾਂਜੀ। ਹਾਂਜੀ।
ਅੱਛਾ ਭੈਣ ਜੀ, ਕਿਸ ਤਰ੍ਹਾਂ ਦੇਖਦੇ ਆ, ਥਾਣੇ ਦੇ ਅੰਦਰ ਆਪਾਂ ਆਪਣੀ ਸੁਰੱਖਿਆ ਵਾਸਤੇ ਪਹੁੰਚਦੇ ਆ ਤੇ ਉੱਥੇ ਹੀ ਜੇ ਬੰਦਾ ਮਰ ਜਾਵੇ ਤੇ?
ਇੱਧਰ ਵੇ।
ਸਰ, ਗਲਤ ਹੈ, ਇਨਸਾਫ ਮਿਲਣਾ ਚਾਹੀਦਾ ਵਾ।
ਕੀ ਇਨਸਾਫ ਦੀ ਮੰਗ ਕਰਦੇ ਹੋ? ਕੀ ਮੰਗ ਕਰਦੇ, ਕਿੱਥੇ ਕਾਰਵਾਈ ਹੋਣੀ ਚਾਹੀਦੀ ਹੈ?
ਜਿਹੜੇ ਚੁੱਕ ਕੇ ਲਿਆਏ ਸਰ, ਜਿਹੜੇ ਚੁੱਕ ਕੇ ਲਿਆਏ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਨਹੀਂ ਮੰਗ ਤੁਹਾਡੀ ਪੂਰੀ ਹੁੰਦੀ, ਜੇ ਨਹੀਂ ਇਨਸਾਫ ਮਿਲਦਾ, ਕੀ ਕਰੋਗੇ?
ਕੋਈ ਨਹੀਂ, ਇੱਥੇ ਧਰਨਾ ਲਾ ਛੱਡਾਂਗੇ, ਭਾਵੇਂ 10 ਦਿਨ ਨਾ ਲਾਸ਼ ਦਾ ਸੰਸਕਾਰ ਕਰਨਾ ਪਵੇ, ਇੱਥੇ ਰਹਿਣਾ ਪਊਗਾ।
ਤੁਹਾਨੂੰ ਡੈੱਡ ਬੋਡੀ ਦੇ ਦਿੱਤੀ ਇਹਨਾਂ ਨੇ ਜਾਂ?
ਨਹੀਂ ਸਰ, ਅਜੇ ਤੱਕ ਨਹੀਂ ਦਿੱਤੀ।
ਕਿੱਥੇ ਰੱਖੀ ਇਹਨਾਂ ਨੇ?
ਪਤਾ ਨਹੀਂ, ਇਹ ਵੀ ਨਹੀਂ ਦੱਸਣ ਡੇ ਅਜੇ ਤੱਕ।
ਕਿੰਨੀ ਉਮਰ ਸੀ ਤੁਹਾਡੇ ਘਰ ਵਾਲੇ ਦੀ?
30 ਸਾਲ ਸਰ।
30 ਸਾਲ ਬਸ। ਬੱਚੇ ਕਿੰਨੇ?
ਹਾਂਜੀ। ਇੱਕ ਬੇਟਾ।
ਇੱਕ ਬੇਟਾ ਵਾ।
ਹਾਂਜੀ।